ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਸੂਟਸ ਲੈ ਕੇ ਆਏ ਹੈਗੇ ਜੀ। Pure gizza cotton ਦੇ ਸੂਟਸ ਨੇ। ਹਾਂਜੀ, Pure gizza cotton ਹੁੰਦੀ ਹੈ ਜੀ, ਤੁਹਾਨੂੰ ਪਤਾ ਹੋਵੇਗਾ ਗੀਜ਼ਾ ਇੱਕ ਬ੍ਰਾਂਡ ਹੈਗਾ, ਉਸ ਬ੍ਰਾਂਡ ਦੇ ਸੂਟਸ ਨੇ। ਬਹੁਤ ਸੋਹਣੇ ਸੂਟਸ ਨੇ, ਬਹੁਤ ਅੱਛੇ ਪ੍ਰਿੰਟ ਹੈਗੇ, ਤੁਸੀਂ ਦੇਖ ਸਕਦੇ ਹੈਗੇ ਹੋ। ਢਾਈ ਮੀਟਰ ਦੀ shirt and ਢਾਈ ਮੀਟਰ the bottom ਰਹੇਗੀ। ਬਹੁਤ ਹੀ ਸੋਹਣੇ ਮੈਚਿੰਗ ਸੂਟਸ ਹੈ ਜੀ। ਪ੍ਰਿੰਟਡ ਸ਼ਰਟ ਦੇ ਨਾਲ ਪਲੇਨ ਬਾਟਮ ਰਹਿਣ ਵਾਲੀ ਹੈ ਜੀ ਸਾਰਿਆਂ ਦੀ। ਪ੍ਰਿੰਟਡ ਸ਼ਰਟ ਹੋਏਗਾ ਜੀ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਰਹੇਗੀ। ਤੁਸੀਂ ਸਟ੍ਰੇਟ ਸਲਵਾਰ, ਪਲਾਜ਼ੋ ਵਗੈਰਾ ਵੀ ਬਣਾ ਸਕਦੇ ਹੋ। ਆਪਣੇ ਅਕੋਰਡਿੰਗ ਤੁਸੀਂ ਸੂਟ ਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਲੇਸਿਸ ਲਗਵਾ ਕੇ, ਨਾਲ ਅੱਛਾ ਦੁਪੱਟਾ ਡਾਈ ਕਰਵਾ ਕੇ, ਉਸਨੂੰ ਲੇਸ ਲਗਵਾ ਕੇ ਬਹੁਤ ਹੀ ਫੈਂਸੀ ਸੂਟ ਇੱਕ ਤੁਸੀਂ ਬਣਾ ਸਕਦੇ ਹੋ, ਜੋ ਤੁਸੀਂ ਬਾਹਰ ਅੰਦਰ ਵੇਅਰ ਕਰ ਸਕਦੇ ਹੈਗੇ ਹੋ। ਕਲਰਸ ਬਹੁਤ ਹੀ ਸੋਬਰ ਜੇ, ਸਰਦਾਰੀ ਜੇ ਸੂਟਸ ਨੇ, ਬਹੁਤ ਹੀ ਸੋਹਣੇ ਕਲਰਸ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੇ ਪਿਆਰੇ। ਬਿਲਕੁਲ ਨਿਊ ਆਰਟੀਕਲ ਹੈ ਜੀ, ਲੇਟੈਸਟ ਡਿਜ਼ਾਈਨ, ਲੇਟੈਸਟ prints ਹੈ ਜੀ ਐਂਡ ਫੈਬਰਿਕ ਵੀ ਬਹੁਤ ਅੱਛਾ ਹੈ, ਨਾਈਸ ਫੈਬਰਿਕ ਹੈਗਾ। ਕਲਰਸ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਹੀ ਪਿਆਰੇ ਆ। ਦੇਖੋ ਕਲਰ ਜੀ, ਗ੍ਰੇ ਦੇ ਨਾਲ ਕੰਬੀਨੇਸ਼ਨ ਬਹੁਤ ਹੀ ਪਿਆਰਾ, ਉਸੇ ਪ੍ਰਿੰਟ ਦੇ ਨਾਲ ਰੈੱਡ ਨਾਲ ਕੰਬੀਨੇਸ਼ਨ ਹੈ, ਪੀਕੋਕ ਕਲਰ ਨਾਲ ਬਲੈਕ ਨਾਲ ਕੰਬੀਨੇਸ਼ਨ ਹੈ, ਵਾਈਨ, ਲਾਈਟ ਵਾਈਨ ਨਾਲ, ਰੈੱਡ ਕਲਰ ਨਾਲ, ਮਹਿੰਦੀ ਗ੍ਰੀਨ ਦੇ ਨਾਲ ਐਂਡ ਆਫ ਵਾਈਟ ਕਲਰ ਦੇ ਨਾਲ। ਅੱਗੋਂ ਦੇਖੋ ਤੁਸੀਂ, ਮਸਟਰਡ ਯੈਲੋ ਹੈਗਾ, ਇਹ ਪੀਕੋਕ ਕਲਰ ਹੈਗਾ। ਨੈਕਸਟ ਕਲੇਜੀ ਕਲਰ, ਅਨੀਅਨ ਕਲਰ, ਤੇ ਬਹੁਤ ਸੋਹਣੇ ਕਲਰਸ ਆ, ਤੁਸੀਂ ਦੇਖ ਸਕਦੇ ਹੋ। ਇੱਕ ਪ੍ਰਿੰਟ ਦੇ ਨਾਲ ਅਲੱਗ-ਅਲੱਗ ਮੈਚਿੰਗਸ ਕੀਤੀਆਂ ਹੋਈਆਂ, ਤੁਸੀਂ ਆਪਣੀ ਮਰਜ਼ੀ ਨਾਲ ਵੀ ਮੈਚਿੰਗ ਕਰਵਾ ਸਕਦੇ ਹੋ। ਅਗਰ ਤੁਸੀਂ ਇਸ ਤਰ੍ਹਾਂ ਕੋਈ ਹੋਰ ਬਾਟਮ ਐਡ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੈਗੇ ਹੋ। ਠੀਕ ਹੈ ਜੀ। ਜਿਸ ਨੇ ਵੀ ਆਰਡਰ ਕਰਨਾ ਹੈਗਾ, ਸਕਰੀਨਸ਼ਾਟ ਲੈ ਕੇ ਨੰਬਰ ਜੋ ਦਿੱਤਾ ਹੋਇਆ WhatsApp ਵਾਲਾ, ਉਹਦੇ 'ਤੇ ਮੈਸੇਜ ਕਰਕੇ ਆਪਣਾ ਆਰਡਰ ਲਗਵਾ ਸਕਦੇ ਹੋ। Cash on delivery available ਨਹੀਂ ਹੈਗੀ। ਹਾਂਜੀ, ਸੀ ਓ ਡੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਕਰਨੀ ਪਏਗੀ। Thank you so much.